ਸੋ ਆਹ ਤਾਂ ਦੋਸਤੋ ਮੇਰਾ ਚੈਨਲ ਚੰਗਦੀ ਰਾਤ ਤੇ ਤੁਹਾਡਾ ਔਰ ਇਸ ਤਰ੍ਹਾਂ ਕਿ ਮੈਂ ਆਪਣੀਆਂ ਛੋਟੀਆਂ-ਛੋਟੀਆਂ ਵੀਡੀਓ ਦੇ ਵਲੌਗ ਬਣਾ ਕੇ ਤੁਹਾਡੇ ਨਾਲ ਸਾਂਝੇ ਕਰਦਾ ਰਹਿਣਾ ਔਰ ਉਹਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਦੇ ਵਿੱਚ ਕੁਝ ਗੱਲਾਂ ਜਾਣਕਾਰੀ ਦੀਆਂ ਕੁਝ ਹਾਸਾ ਠੱਠਾ ਕੁਝ ਪਿੰਡੂ ਕਰਾਂ-ਕਰਾਂ ਦਾ ਮਜ਼ਾਕ ਚੱਲਦਾ ਰਹਿਦਾ ਔਰ ਇਸੇ ਲਈ ਅੱਜ ਮੈਂ ਇੱਕ ਨਵੀਂ ਛੋਟੀ ਜੀ ਸਾਂਝ ਤੁਹਾਡੇ ਨਾਲ ਲੈ ਕੇ ਫਿਰ ਆਜਣਾ ਤੇ ਆਓ ਮਿਲਦੇ ਆਪਾਂ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਔਰ ਲਾਈਕ ਜਰੂਰ ਕਰ ਦਿਆ ਕਰੋ ਤਾਂ ਕਿ ਮੇਰਾ ਹੌਸਲਾ ਤੁਹਾਡੇ ਨਾਲ ਬਣਿਆ ਰਹੇ ਮੈਂ ਫਰਜ਼ ਗੁਰ ਵੀ ਨਹੀਂ ਬੇਸਮੈਂਟਾਂ 'ਚ ਰਹਿੰਦੇ ਆ ਆਹੋ ਇੱਥੇ ਚਲੇ ਜਾਨੇ ਆਪਾਂ ਥੱਲੇ ਉਹ ਬੇਸਮੈਂਟਾਂ ਬਣੀਆਂ ਹਾਂਜੀ ਜਦੋਂ ਸਾਡਾ ਪਰਿਵਾਰ 'ਚ ਜੇ ਆਗੇ ਬਜ਼ੁਰਗਾਂ ਦਾ ਜੀਣ ਨਹੀਂ ਲੱਗਦਾ ਤੇ ਬੇਸਮੈਂਟਾਂ 'ਚ ਸਾਡਾ ਲੱਗ ਤੂ ਜਾ ਕੇ ਨਾ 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 ਕਿਤੇ ਥੱਲੇ ਜਾਵਾਂ ਉੱਤਰਦੀ ਹਾਂ ਨਾ ਉੱਤੋਂ ਇਹਦਾ ਘਰ ਬਣ ਗਿਆ ਹੂੰ ਹੂੰ ਥੱਲੇ ਮੈਂ ਤਿੰਨ ਚਾਰ ਦਿਨ ਬੇਸਮੈਂਟ 'ਚ ਦਿਨੇ ਜਾ ਕੇ ਬੈਠੀ ਮੈਨੂੰ ਆਂਦੇ ਵੀ ਥੋਟੇ ਨਹੀਂ ਜਾਣਾ ਦਾਦੀ ਕਟਾਵਾੜਾ ਵਾ ਹੂੰ ਹੂੰ ਥੱਲੇ ਰੋ ਗੋਰੇ ਸੀਮਿੰਟ ਦਾ ਖਲਾਰਾ ਜੇ ਪਾਇਆ ਹੂੰ ਹੂੰ ਮੈਂ ਆ ਥੱਲੇ ਤੇ ਮੈਂ ਮਰ ਜੂ ਵੇ ਇੱਥੇ ਬੈ ਬੈ ਕੇ ਮੈਂ ਆ ਮੈਂ ਬਲਵਿੰਦਰ ਵਾਲੇ ਚੱਲ ਜਾਣਾ ਮੈਨੂੰ ਪੰਜ ਛੇ ਦਿਨਾਂ ਉਹਦਾ ਮੁੰਡਾ ਬਲਵਿੰਦਰ ਵਾਲਾ ਇੰਨੀ ਕੁ ਦੂਰ ਜਿਵੇਂ ਹੱਡਾ ਵਾਲਾ ਹੂੰ ਹੂੰ ਪਰ ਉੱਥੇ ਸਲੂਹ ਤੋਂ ਡਰਦਿਆ ਮੈਨੂੰ ਛੱਡਣ ਜਾਣਾ ਉਹਨਾਂ ਹੂੰ ਹੂੰ ਵੀ ਠੰਡ ਵੜੀ ਆ ਜਦੋਂ ਵਾਦਾ ਬੁੱਲਾ ਵੱਜਦਾ ਦਾਦੀ ਦਾ ਤਾਂ ਸਾਹ ਉਕਾ ਹੋ ਜਾਂਦਾ ਵਾ ਇਤਰ੍ਹਾਂ ਦੀ ਪੈੜੀ ਆ ਪੋਚੀ ਗੋਜਣ ਆਪਣੀ ਵਰਦੀ ਨਹੀਂ ਬਾ ਤੇ ਅੰਕਲ ਨੂੰ ਕੋਈ ਨਹੀਂ ਨਾ ਉਹਨੂੰ ਕੋਈ ਫਰਕ ਨਹੀਂ ਉਹਦੇ ਸੂਤ ਪੈਗ ਲਾ ਲੈਦੇ ਨੇ ਨਾਲੇ ਉਹਨੇ ਰਾਤ ਨੂੰ ਪੈਗ ਨਵਾਂ ਨੇ ਜਿਸਪਾਲ ਦੀ ਕਰਦੀ ਨੂੰ ਪੱਕੀ ਦਿੱਤੀ ਜਿਸਪਾਲ ਨੇ ਵੀ ਪਾਜੀ ਨੂੰ ਪੈਗ ਪਾ ਦੀ ਦੋ ਪੈਗ ਪੀਨੇ ਆਂ ਮੈਂ ਪਾ ਕੇ ਫੜਾ ਦੇ ਲੈਦੇ ਪੀ ਕੇ ਰੋਟੀ ਖਾ ਦੇ ਤੇ ਝੁੰਗ ਜੈ ਇਹਨੂੰ ਨੀਂਦ ਬੜੀ ਆਉਂਦੀ ਇੱਥੇ ਘਰ ਵੀ ਇਹ ਵਰਦੀ ਦੇ ਉੱਤੇ ਜਾਂਦੇ ਨਹੀਂ ਤੇ ਫਿਰ ਗੋਰੀਆਂ ਚੰਗੀਆਂ ਨਾ ਹੋ ਕਹਿੰਦੀ ਤੂੰ ਕੱਲਾ ਕਰਦੇ ਸ ਤੇ ਪੀਨੇ ਸਾਡਾ ਵੀ ਗਲਾਸ ਨਾਲ ਹੀ ਰੱਖ ਉਹ ਗੋਰੀਆਂ ਕੋ ਚੱਲੇ ਜਾਂਦਾ ਸੀ ਨਾ ਭੰਮ ਕੇ ਆਖਣਾ ਜੇ ਰਾਜ ਦਾ ਨਾ ਡਾਰੋ ਮੈਂ ਤਾਂ ਮੈਂ ਗੋਰੀ ਵਿਆ ਦੇਵਾਂ ਤੂੰ ਤੇ ਮੇਰੇ ਤੇ ਲਵੇਂ ਰਮਾਨਾ ਸੁਤਾ ਪੰਜਾਬਾ ਆ ਗਿਆ ਮੈਨੂੰ ਨੀਂਦ ਨਹੀਂ ਆਉਂਦੀ ਐਨਾ ਸਣਾ ਗੋਰੀਆਂ ਕੋ ਬੁੱਢਾ ਇੱਕ ਹੋਰ ਛਿੰਬਾ ਹੀ ਹੈ ਨਾ ਦੋਵਾਂ ਬੁੱਢਿਆਂ ਨੇ ਤੁਰੇ ਜਾਣਾ ਤੁਰ ਜਾਣਾ ਇਥੇ ਬਲਵਿੰਦਰ ਨੇ ਆਂਦੀ ਵੀ ਨਾ ਉਹਦੇ ਕੋ ਡੈਡੀ ਚਾਹ ਪੀਣੀ ਅੱਛਾ ਜਿਉ ਅੱਜ ਉਹਦੇ ਕੋ ਪੀਤੀ ਤੇ ਅਗਲੇ ਦਿਨ ਤੂੰ ਪਿਉਣੀ ਉਹ ਕੋਈ ਸਾਨੂੰ ਮਗਰੋਂ ਕਵੇ ਨਾ ਤੁਹਾਡੇ ਬੁੱਢੇ ਨੂੰ ਮੈਂ ਚਾਹ ਪਿਉਂਦਾ ਰਿਆਂ ਇਸ ਲਈ ਆ ਇੱਕ ਦਿਨ ਉਹਨੇ ਪਿਉਣੀ ਇੱਕ ਲੱਟਾ ਹੀ ਆ ਕੀ ਪੀਓ ਜੂਸ ਪੀਓ ਜੋ ਮਰਜ਼ੀ ਪੀਓ ਆਪਣਾ ਮੈਂ ਪੁਰਾਣੇ ਸਮਿਆਂ ਇਹ ਸੁਣਿਆ ਵੀੜੀ ਲਾਉਂਦੇ ਸੀ ਉੱਥੇ ਬੜਾਈ ਉੱਥੇ ਬਹੁਤ ਸੀ ਤੇ ਇਹ ਵੀ ਵੀੜੀ ਹੋ ਗਈ ਫਿਰ ਤੁਰ ਕੇ ਗੁਰਦੁਆਰਿਆਂ ਮੱਥਾ ਟੇਕ ਕੇ ਉਧਰ ਘੁੰਮ ਕੇ ਆਣ ਕੇ ਚੱਲ ਪਾਣੀ ਪੀਤਾ ਤੇ ਸੌਂ ਗਿਆ ਸੋਫੇ ਤੇ ਬੈਠੇ ਬੈਠਾ ਟੀਵੀ ਲਾਇਆ ਹੋਣਾ ਤੇ ਇਹਨੇ ਸੁੱਤੇ ਹੋਣਾ ਮੈਂ ਮੇਰੇ ਕੋਲ ਚੱਲ ਜਾ ਮੈਨੂੰ ਜਦੋਂ ਤੁਹਾਡਾ ਗੱਲਬਾਤ ਨੂੰ ਜੀ ਕਰਦਾ ਹੁਣ ਤੇ ਉੱਥੇ ਪਾਰਕਾਂ ਬਣੀਆਂ ਹੁਣ ਤੇ ਚਲੇ ਜਾਂਦੇ ਬਜ਼ੁਰਗ ਇੱਕ ਦੂਦੇ ਚਲੇ ਜਾਂਦੇ ਭਾ ਇੱਥੇ ਮੈਂ ਰਾਤ ਤੋਂ ਰੱਬ ਦੀ ਮੈਂ ਨਹੀਂ ਜਾਂਦੇ ਅੱਛਾ ਉਹ ਆਂਦਾ ਪਾਰਕਾਂ ਚ ਮਾਤਾ ਇੱਕ ਦੂਸਰੇ ਦੀਆਂ ਬੁੜੀਆਂ ਚੁਗਲੀਆਂ ਕਰਦੇ ਚੁਗਲੀਆਂ ਕਰਦੇ ਹੁਣ ਮੈਨੂੰ ਕਿਸੇ ਨੇ ਕਹਿਤਾ ਨਾ ਤੇਰੀ ਮਾਂ ਆ ਚੰਦਰਮਤ ਜਾਨ ਦੀ ਗੱਲ ਕਰਦੇ ਕਿ ਮੈਂ ਬਹੁਤ ਡਰਦੀ ਆਂ ਛੀਂਬੇ ਲਾਗੇ ਇੰਨੇ ਚੰਗੇ ਹੀ ਨਾ ਉਹਨਾਂ ਕਰਨਾ ਤੂੰ ਮਾਂ ਨੰਗਣਾ ਨਾ ਗਾੜੀ ਗੋਦੀ ਕਰਦੇ ਤੇ ਬਾਜਾ ਮਾਰਦੇਗਾ ਇੱਕ ਦਿਨ ਫਿਰ ਮੈਂ ਹਾਂ ਮੈਂ ਤੁਹਾਨੂੰ ਦੱਸ ਦਿੰਨੀ ਕਿ ਮੈਂ ਵੇਖੋ ਮੈਂ ਇੱਥੇ ਗੱਲ ਨਾ ਮੈਨਾਂ ਕੀਤੀ ਤੁਹਾਡੇ ਬੁੱਢੇ ਨੇ ਕੁਝ ਕਹਿਤਾ ਰਾਜ ਨੂੰ ਮਾਤਾ ਕਹਿਆ ਹੀ ਮੈਂ ਤਾਂ ਸਾਡੇ ਦੇ ਮੁੰਡਿਆਂ ਚ ਚੈਨ ਚਲਦੀ ਨਹੀਂ ਆਗੀ ਹੂੰ ਹੂੰ ਇਹ ਦੂਰੋਂ ਦੂਰੋਂ ਬਾਈ ਬਾਈ ਚੰਗੀ ਆ ਹੂੰ ਡਰਦੀ ਅੱਗੇ ਉਹ ਹੁਣ ਦਿਲ ਕਰਨਾ ਆਂਦਾ ਵੀ ਮੇਰੇ ਕੋਲ ਤੋਂ ਸਾਹ ਰਹਿਣਾ ਦਾਦੀ ਹੂੰ ਹੂੰ ਜਿੱਥੇ ਮਰਜੀ ਚੱਲ ਜੀ ਆ ਜੀ ਤੈਨੂੰ ਕਿਸੇ ਦਾ ਡਰ ਨਹੀਂ ਡਰ ਹੂੰ ਹੂੰ ਕਿ ਮੈਂ ਤੈਨੂੰ ਕਮਾਉਣਾ ਫਰੋਣਾ ਐ ਤੂੰ ਇਹਨਾਂ ਨੂੰ ਵਾਪਸ ਕਰ ਦੂੰਗਾ ਭਾਵੇਂ 15 ਦਿਨ ਹੀ ਹੋ ਜਾਣ ਹੂੰ ਮੈਂ ਜੇ ਤੇ ਮੇਰਾ ਜੀ ਲੱਗ ਗਿਆ ਅੰਦਰ ਰੋਟੀ ਤੈਨੂੰ ਵੱਧ ਤੋਂ ਵੱਧ ਖਵਾ ਲਿਆ ਕਰੂੰ ਕਿ ਉੱਥੇ ਵੱਧੀਆਂ ਸਬਜ਼ੀਆਂ ਬਣਾ ਲਈ ਨਹੀਂ ਵੀ ਇਸ ਸੁਭਾਅ ਕਾ ਮੇਰੀ ਦਾਦੀ ਸੀ ਨਾ ਮੈਨੂੰ ਚਲੋ ਇਹ ਨਹੀਂ ਕਿ ਮੈਂ ਆਪਦੀ ਮਾਂ ਨੂੰ ਪਿਆਰ ਨਹੀਂ ਕਰਦਾ ਮੈਨੂੰ ਮਤਲਬ ਮਤਲਬ ਸਾਰੇ ਪਰਿਵਾਰ ਚੋਂ ਜ਼ਿਆਦਾ ਮੈਂ ਪਰਿਵਾਰ ਆਪਣੀ ਦਾਦੀ ਨੂੰ ਕਰਦਾ ਤਾਂ ਤੁਹਾਨੂੰ ਕਰਦਾ ਨਾ ਇਹਦਾ ਮੈਂ ਪੋਤਰਾ ਤਾਂ ਦਾ ਤੇ ਇਹ ਵਧੀਆ ਲੱਗਦਾ ਵਾ ਨਾਲੇ ਫਿਰ ਦਾਦੀ ਵੀ ਜਿਹੜੀ ਆ ਉਹ ਵੀ ਮਤਲਬ ਬੱਚਿਆਂ ਨੂੰ ਆਪਦੇ ਨਾਲੋਂ ਜ਼ਿਆਦਾ ਪੋਤਰਿਆਂ ਪੋਤਰੀਆਂ ਨੂੰ ਕਰਦੇ ਪਿਆਰ ਬੱਚਿਆਂ ਨੂੰ ਚਾਹਦੇ ਇਹਨਾਂ ਸ਼ਹਿਰੋਂ ਆਉਣਾ ਨਾ ਤੇ ਉਹਦੇ ਕੋ ਪੰਜ 500 ਰੁਪਏ ਉਹਦੇ ਕੋ ਲੈ ਲੈਣਾ ਦਾਦੀ ਮੈਨੂੰ ਪੈਸੇ ਥੋੜੇ ਦਿੱਤੇ ਡੈਡੀ ਨੇ ਤੇ ਮੈਂ ਕਿੰਨੇ ਲੈ ਲੈਣ ਚਲੋ 2-400 ਤੂੰ ਦੇ ਦੇ ਮੇਰਾ ਟਾਈਮ ਪਾਸ ਹੋ ਜੇ ਤੇ ਰਵਿੰਦਰ ਨੇ ਮੈਨੂੰ ਗਾਲਾਂ ਕੱਢਣੀਆਂ ਇਹਨੂੰ ਦੇ ਦੇ ਪਿਓ ਨੂੰ ਤੇ ਤੂੰ ਸੱਤੇ ਚੜਾਈ ਐ ਨਿਸ਼ਾਨ ਵੇਖ ਲੈ ਬਈ ਮੇਰੇ ਡੈਡੀ ਕੁੱੜਦੇ ਬੜਾ ਦੇ ਹਾਂਜੀ ਜਿ ਤਰਾ ਇਹ ਤਾਂ ਬਾਹਰ ਕਹਿੰਦੇ ਨਾ ਵੀ ਉੱਥੇ ਜਵਾਗ ਮਾਤ ਨਹੀਂ ਜਾਂਦੇ ਤੇ ਸਾਨੂੰ ਤੇ ਕੁੱਟਣ ਵਾਸਤੇ ਸਿਤਰ ਸਪੈਸ਼ਲ ਬਣੇ ਹਟਾਣਿਆ ਗਏ ਤੇ ਉਹ ਦਾਦੀ ਮੇਰੀ ਹੈ ਨਾ ਉਹਨੂੰ ਪਤਾ ਲੱਗ ਜਾਣਾ ਵੀ ਇਹਨੇ ਡੈਡੀ ਮੇਰੇ ਨੇ ਕੁੱਟਣ ਲੱਗਾ ਵਾ ਦੂਜੇ ਧਿਆਨ ਦੀ ਦਾਦੀ ਪੈਰ ਵੀ ਨਹੀਂ ਕਰਦੇ ਮੇਰੇ ਬਾਰੇ ਜਦੋਂ ਪਤਾ ਲੱਗਿਆ ਨਾ ਤੇ ਦਾਦੀ ਮੇਰੀ ਨੇ ਬੁੱਕਲ ਚੱਲਣ ਨਾਲ ਡੈਡੀ ਨੂੰ ਕਹਿਣਾ ਦਾ ਥੇਨੂੰ ਕਿਤਰਾ ਲਾਉਣਾ ਲੇੜੀ ਨੇ ਉੱਥੇ ਵਾਸਾ ਦਾ ਦਾਦੀ ਦੇ ਮੁੱਪਲ ਚ ਲੈਣਾ ਤਾਂ ਸਾਡੀ ਬੈਣ ਜੀ ਰਹਿੰਦੀ ਨਹੀਂ ਰੇ ਇੱਥੇ ਨਲਾਂ ਮੇਰੀ ਰਵਿੰਦਰ ਨੇ ਦੋ ਮਾਰ ਲਗਾ ਨਾ ਜਿੰਨਾ ਚਾ ਜੋਰ ਜੋਰ ਦੀ ਰਵਿੰਦਰ ਨੂੰ ਚਾਰ ਦਵਾ ਤੜਾਉਂਦੇ ਮਾਰੀਆਂ ਨਹੀਂ ਨਾ ਪਿੱਛੋਂ ਕਈ ਵਾਰ ਮੈਂ ਆਖਿਆ ਤੇਰੇ ਹੱਥ ਹੀ ਪੈ ਜਾਣਾ ਉਹਨੇ ਆਂਦੀ ਪੈਕੇ ਵੇਕੇ ਆਂਦੀ ਨਾ ਪੜੇ ਮੁੰਡਾ ਸਾਡਾ ਭਾਵੇਂ ਨਾ ਪੜਾ ਰਹਿ ਜੀ ਮੈਂ ਕੁੱਟਣ ਨਹੀਂ ਦੇਣਾ ਮੈਂ ਆਖਣਾ ਰਵਿੰਦਰ ਇਹਦੇ ਹੁੰਦੇ ਆ ਨਾ ਮਾਰਿਆ ਕਰ ਤੇ ਨੂੰ ਮਾਰਦੇ ਆ ਨਾ ਤੇ ਫਿਰ ਤੂੰ ਰੋਨੀ ਉਧਰ ਉਹ ਰੋਂਦਾ ਮੁੰਡਾ ਮੈਨੂੰ ਔਰ ਤਰ ਆਂਦਾ ਤੇ ਮੈਂ ਕਹ ਇਹਦੇ ਹੁੰਦੇ ਆ ਨਾ ਮਾਰਿਆ ਕਰ ਮੇਰੇ ਹੁੰਦੇ ਆ ਬੰਦੇ ਜੋ ਮਰਜੀ ਆਸਲਾ ਤੇ ਉਹਨੇ ਉਤਰਿਆ ਨੇ ਕਹਦਾ ਦਾਦੀ ਦਾਦੀ ਉਹਨੇ ਦਾਦੀ ਨੂੰ ਹੋਈ ਛੜਨ ਉਹਨਾਂ ਦੇ ਜਦੋਂ ਅਸੀਂ ਇੱਥੋਂ ਜਾਂਦੇ ਆ ਸਾਨੂੰ ਕਾਲੀ ਹੁੰਦੀ ਆ ਵੀ ਅਸੀਂ ਉੱਥੇ ਫਟਾਫਟ ਆਪਦੇ ਪਰਿਵਾਰ ਚ ਬੱਚਿਆਂ ਕੋ ਪਹੁੰਚ ਜਾਈਏ ਫਿਰ ਉੱਥੋਂ ਜਾ ਕੇ ਕਾਲੀ ਹੁੰਦੀ ਨਹੀਂ ਵੀ ਮੇਰੀ ਮੱਝ ਪਿੱਛੋਂ ਮੇਰੀ ਕਈ ਵਾਟੀ ਤਾਂ ਵੱਢ ਲਈ ਹੋਵੇ ਜਾਂਦੇ ਕੋਈ ਕਦ ਦਾ ਟੱਪ ਗਿਆ ਹੋਵੇ ਕੁਝ ਨਹੀਂ ਆ ਆਰੇ ਇਹਨੂੰ ਪੁੱਛ ਲਾ ਚੱਲਿਆ ਹੀ ਨਾ ਤੇ ਇੱਕ ਮਹੀਨਾ ਮੈਂ ਵਧੀਆ ਕੱਟਿਆ ਜਾ ਕੇ ਅੱਛਾ ਜਦੋਂ ਇਹਨੇ ਮੈਨੂੰ ਫੋਨ ਕਰਨਾ ਨਾ ਛੜਕਦੇ ਮੈਂ ਤੇ ਫਿਰ ਮੈਂ ਟਿਕ ਤੇ ਇਹ ਤੇ ਮੰਨਣਾ ਬਲਵਿੰਦਰ ਨੂੰ ਆ ਕੇ ਮੈਂ ਖੜੇ ਫੈ ਟਿਕਟ ਕਰਾਈ ਮੈਂ ਵੇਲੀਆਂ ਦਾ ਟੰਬਰ ਬਣ ਜਾਣਾ ਉੱਥੇ ਸਾਰੇ ਇਹਦੀ ਟਿੰਗਲੋ ਭਰਾ ਦਿੱਤੀ ਏ ਮੈਂ ਛਾਏ ਤੇ ਉਂਪਰੇ ਸਾਰੇ ਉੱਥੇ ਬੈਠੇ ਰੋਣ ਜਿੱਟਦੇ ਜਿਨੇ ਸੱਦਾ ਹੋਂਦਾ ਮੁੰਡਾ ਆ ਗਿਆ ਇੱਥੇ ਅੱਛਾ ਤੂੰ ਮਾ ਇਹ ਵੜੇ ਮਿਲ ਗਿਆ ਆਂਦਾ ਟਿਕਟ ਰਿਆ ਜ ਬੜਾਇਆ ਤੋਹਾਂ ਤੇ ਏ ਡੇ ਬਾ ਗਾੜੀਆਂ ਦਾ ਹੀ ਕੜੀ ਚੋਰ ਬਣਾਏ ਅੱਛਾ ਉਂਤਰਾ ਖਾ ਖੂ ਕੇ ਨਾ ਤਿਆਂ ਦਾ ਮੈਂ ਕੜੀ ਚੋੜਨਾ ਢੇਡ ਬੜਾ ਆਪਰ ਗਿਆ ਉਹਨੇ ਉਂਤਰੇ ਨੇ ਤਾਈ ਚੋਕੇ ਉਹਦੇ ਮਾਰਤੀ ਅਸੀਂ ਆਪਣੀ ਜਰਾ ਤੂੰ ਜਰਾ ਤੋੜੇ ਗਾਲ ਲੜੀ ਤੇ ਤੈਨੂੰ ਢੇਡ ਆ ਫਰੇ ਦੇ ਰੋਣਾ ਹਾਰੇ ਆ ਤੇਰੇ ਕੇ ਨੇ ਨਾਲ ਦਾ ਅੰਦਰ ਤੱਕ ਤੇ ਤੇਰੀ ਨਾਥ ਫੜੀ ਗਿਆ ਨਾ ਤੂੰ ਉਹਨੇ ਖਾਣੋ ਜਿੰਦੇ ਤੈਨੂੰ ਤੋਦਾ ਕਹਿੰਦਾ ਹੈਗਾ ਤੁਹਾਨੂੰ ਪਰ ਉੱਥੇ ਜਾ ਕੇ ਉਹ ਹੈ ਕੱਲਾ ਤੁਹਾਡਾ ਉੱਥੇ ਵੀ ਜੀ ਨਹੀਂ ਲੱਗਣਾ ਹੈ ਹੈ ਉੱਥੇ ਦਿਲ ਕਰਨਾ ਆਂਦਾ ਹੈਗਾ ਰੈਨ ਨੂੰ ਤੇ ਉੱਥੇ ਉਹ ਹੈ ਕੱਲਾ ਤੁਹਾਡਾ ਦਿਲ ਕਰਦੇ ਤਾਂ ਕੰਮ ਤੇ ਚੱਲ ਜਾ ਕਰਦਾ ਨਹੀਂ ਮੈਂ ਤੈਨੂੰ ਪਾਰਕ ਚ ਬਾਹਰ ਤੇ ਆਇਆ ਕਰੂ ਉਹਨੂੰ ਕਹੇ ਵੀ ਨਹੀਂ ਤੂੰ ਇੱਥੇ ਆਂਦਾ ਦਿਲ ਕਰਨਾ ਇੱਕ ਗੱਲ ਕਰ ਲਓ ਉਹਨੂੰ ਕਹੇ ਮੈਂ ਪਾਰਕ ਚ ਨਹੀਂ ਆਣਾ ਮੈਂ ਤੇਰੇ ਨਾਲ ਹੋਟਲ ਤੇ ਜਾਣਾ ਆਂਦਾ ਉੱਥੇ ਆਦਾਦੀ ਮੈਂ ਸਾਰੀ ਝਾੜੀ ਮੇਰੇ ਕੋਲ ਬੈਠੀ ਨਾ ਤੇਨੂੰ ਦੁਨੀਆਂ ਵਿੱਚ ਆਵਾਂਉਂ ਨਾਇਓ ਤੇ ਕੁੜੀਆਂ ਕੰਮ ਕਰਦੀਆਂ ਨਾ ਨਾਲ ਮਜੀਟੀਆਂ ਈ ਆ ਆਂਦਾ ਵੀ ਆਦਾਦੀ ਕੁੜੀਆਂ ਗਵੀ ਦੇ ਕੰਪ ਨੇ ਵਿਆਹ ਤੇ ਮੈਂ ਖਾ ਵੀ ਮੇਰੀ ਗੱਲ ਕਰਾ ਮੈਂ ਕਿਹਾ ਤੁਸੀਂ ਆ ਸਕਦੇ ਮੈਂ ਤੁਹਾਨੂੰ ਕਾਰ ਕੱਢ ਦਮ ਆਂਦੀ ਆ ਵੀ ਅਸੀਂ ਇੱਥੇ ਕਿੱਦਾਂ ਪਾਵਾਂਗੇ ਮੈਂ ਆ ਕਿਹਾ ਵੀ ਘਰ ਤੇ ਤਾਂ ਦਾ ਟਾਈਮ ਨਹੀਂ ਲੰਘਣਾ ਤੁਸੀਂ ਅੱਗੇ ਦੁਗਰੀ ਜਾ ਕੇ ਤਜਰਬਾ ਕਰ ਹੀ ਲਿਆ ਮੈਂ ਨਹੀਂ ਹੁਣ ਬੰਦਾ ਆ ਵੇਖੋ ਆਪਾਂ ਹੁਣ ਘਰ ਬੈਠੇ ਆਂ ਤਾਂ ਗੱਲਾਂ ਬਾਤ ਛੋਟੇ ਛੋਟੇ ਯਾਰਾਂ ਚ ਦਿਨ ਲੰਘ ਜਾਂਦਾ ਲੰਘ ਜਾਂਦਾ ਤੇ ਉੱਥੇ ਜਦੋਂ ਆਪਾਂ ਸੋਚੀ ਪੰਜਾਬ ਬਾਰੇ ਜਾਣਾ ਕਿਸੇ ਗੱਲ ਕਰਨ ਵਾਲਾ ਨਹੀਂ ਕੋਈ ਨਾ ਕਿਸੇ ਤੇ ਮੋਢੇ ਤੇ ਸਿਰ ਰੱਖ ਕੇ ਰੋ ਸਕਦੇ ਨਾ ਕਹਿਣਾ ਹੱਸ ਸਕਦੇ ਨਾ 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 ਰੋਇਆ ਹੀ ਨਹੀਂ ਜਾਂਦਾ ਚੰਦ ਅੱਖਾਂ ਨਾਲ ਕਿਹੜੀ ਗੱਲਾਂ ਰੋਂਦੀ ਹੋਰ ਤੇ ਆਪਾਂ ਕੋਈ ਜਾਗੋ ਜਾ ਨਾ ਰੋਵੇਂ ਨਾ ਇਹ ਆਡੇ ਪੰਚ ਸਾਹਿਬ ਹੀ ਗਿਆ ਹੀ ਜਾਂਦੇ ਵੀ ਇਹਨਾਂ ਨੂੰ ਤੇ ਰਸਤਾ ਹੀ ਭੁੱਲ ਗਿਆ ਥਰਾ ਇਹ ਇਹਦਾ ਵੀ ਨਹੀਂ ਮੇਰੇ ਵਾਂਗੂੰ ਤਾਲੂ ਲੱਗਦਾ ਮੇਰਾ ਤੇ ਆਪ ਮੈਂ ਤੇਰੇ ਜਿਹੜੇ ਨਾ ਮੇਰੇ ਗਾੜੀ ਮੈਂ ਨਹੀਂ ਵੀ ਥਾਲੀ ਚ ਰੋਟੀਆਂ ਇੱਕ ਇੱਕ ਕਰਕੇ ਫੁਕਾ ਹੁੰਦਾ ਬੰਦੇ ਚੋਕੇ ਨਾ ਤੇ ਮੈਂ ਇੰਜ ਕਰਕੇ ਰੱਖਣ ਜਾਵਾਂ ਨਾ ਕਿਤੇ ਪਿਛਲੇ ਉਹਦੇ ਚ ਸ਼ੈਂਕ ਚ ਵਾਰ ਆ ਕੇ ਆਵਾਂ ਜਸਪਾਲ ਨੇ ਨਾ ਭੁਗਤੀ ਦਾ ਕਿਤੇ ਪੱਕਾ ਨਹੀਂ ਚੱਲਣਾ ਮੈਂ ਹਾਰ ਕੇ ਉੱਥੇ ਪੈ ਛੱਡ ਕੇ ਦਾ ਚੁੱਪ ਕਰਕੇ ਰੋਟੀ ਾ ਕੇ ਤੇ ਉੱਠ ਚੱਲ ਆਪੇ ਚੋਕ ਲੈਣੀ ਬੱਚੇ ਪਤਾ ਕੀ ਆ ਬੱਚਾ ਨੂੰ ਤੇ ਆ ਵੀ ਰਿਸਪੈਕਟ ਕਰਦੇ ਆ ਵੀ ਉਹਨਾਂ ਨੂੰ ਤੇ ਆ ਵੀ ਕਿਦੋਂ ਸਾਨੂੰ ਇੱਕ ਬਜ਼ੁਰਗ ਨੇ ਸਾਨੂੰ ਅੱਗੇ ਵਧਾਇਆ ਵੀ ਇੰਨਾ ਕੁਝ ਤੇ ਸਾਡੇ ਲੋ ਹੁਣ ਇਹ ਆ ਵੀ ਸਾਡੇ ਲੋ ਕੋਈ ਕਮੀ ਨਾ ਰਹਿ ਜੇ ਰਹਿ ਗਈ ਪਰ ਉਹ ਜਿਹੜਾ ਆਪਣਾ ਇਹ ਹੱਤ ਬਣੀ ਦੀ ਵੀ ਆਪਾਂ ਰਹਿ ਨਹੀਂ ਸਕਦੇ ਵੀ ਛੋਟੇ ਛੋਟੇ ਹੁਣ ਸਾਡੇ ਡੈਡੀ ਹੀ ਉਹਨਾਂ ਦੇ ਲਾਗੇ ਕੋਈ ਆ ਜਾਂਦਾ ਸੀ ਨਾ ਤੇ ਉਹਨਾਂ ਕੋਈ ਨਹੀਂ ਸਰਪੰਚ ਸਾਹਿਬ ਉਹਨਾਂ ਨੂੰ ਕੰਮ ਦੀ ਵੇਖਿਆ ਨਾ ਕੋਈ ਕੰਮ ਨਹੀਂ ਹੈਗਾ ਤੇ ਉਹਨਾਂ ਆਪਦਾ ਪਾਣੀ ਵਾਲਾ ਡੱਬਾ ਕਹਿੰਦਾ ਜਾ ਮੇਰੇ ਕਮਰੇ 'ਚ ਛੱਡਿਆ ਤੇ ਉਹ ਕਮਰਾ ਉਹਨਾਂ ਦਾ ਉਥੋਂ ਕਿਲਾਕ ਦੂਰ ਹੀ ਤੇ ਜਦੋਂ ਉਹ ਬੰਦਾ ਡੱਬਾ ਛੱਡ ਕੇ ਆਇਆ ਉਹਨਾਂ ਨੇ ਕਿਹਾ ਨਾ ਯਾਰ ਮੈਨੂੰ ਚੇਤਾ ਭੁੱਲ ਗਿਆ ਜਾਂ ਡੱਬਾ ਮੇਰਾ ਦੁਬਾਰਾ ਲੈ ਗਿਆ ਬਈ ਉਨਾਂ ਨੇ ਉਨਾਂ ਜਿਹਾ ਜਿਆਦਾ ਕਹਿੰਦੇ ਆ ਪਹਿਲਾਂ ਬੁੱਢੇ ਨੇ ਆਉਂਦਾ ਫੇਰ ਬੁੱਢੇ ਨੇ ਅੱਛਾ ਦੱਬਾ ਜਾ ਗਿਆ ਤਾਂ ਕਹਿੰਦਾ ਲਾ ਕੇ ਗਲਾਸ ਪਿਆ ਹੋਣੀ ਵੇਖਿਆ ਤੇਰਾ ਦਿਮਾਗ ਨਹੀਂ ਕੰਮ ਕਰਦਾ ਇਹ ਗਲਾਸ ਲੈ ਗਿਆ ਮੈਂ ਆਇਆ ਨਾ ਦਰਬਾਰ ਦੇ ਬੇਟੇ ਦੋਵੇਂ ਜਵਾਨ ਆ ਨਿਸ਼ਾਨੇ ਵੀ ਉੱਚੇ ਆ ਅੱਛਾ ਮੈਂ ਕਿਹਾ ਤੁਸੀਂ ਪੁੱਤ ਤੁਹਾਡੀ ਮਾਂ ਕਿੰਨਾ ਖਾਪਦੀ ਆ ਮੈਨੇ ਵੀ ਤਾਨੂੰ ਉਹਦੇ ਕਬਲ ਦੇ ਗੋਡੇ ਆ ਤੇ ਧੰਨ ਕਵਲਿਆ ਥੱਲੇ ਬੀਸਮੈਂਟ ਚ ਰੋਟੀਆਂ ਪਕਾ ਕੇ ਤੇ ਕਿੱਥੇ ਸਾਨੂੰ ਉੱਤੇ ਦੇਣ ਆਉਣੀਆਂ ਤੇ ਮੈਂ ਜਾਇ ਆਪਾਂ ਕੋਲ ਉਹਦੇ ਚਲ ਜਾ ਕਰਗੇ ਉੱਥੇ ਬਹਿ ਕੇ ਖਾ ਲਗੇ ਫਿਰ ਤੁਸੀਂ ਆਂਦੇ ਜੋ ਇੱਥੇ ਲਿਆ ਇੱਥੇ ਲਿਆ ਥੱਲੇ ਇਹ ਚ ਉਹਨੇ ਵਿਚਾਰੀ ਨੇ ਪਹਿਲਾਂ ਪਕਾਉਣੀਆਂ ਫਿਰ ਦੋ ਦੋ ਕਰਕੇ ਸਾਨੂੰ ਤੁੱਟੀਆਂ ਫੜਾਉਣ ਜਾਣੀਆਂ ਮੈਂ ਕਿਹਾ ਤੁਸੀਂ ਜਵਾਨ ਜੋ ਆਂਦਾ ਦਾਦੀ ਤੈਨੂੰ ਮੈਂ ਇੱਕ ਗੱਲ ਪੁੱਛਾਂ ਇਹਨਾਂ ਪੁੱਛ ਸਕਦਾ ਮੈਂ ਕਹਾਂ ਉਹ ਪੁੱਛ ਸਕਦਾ ਆਂਦਾ ਵੀ ਤੂੰ ਆਪਣੇ ਮੁੰਡੇ ਨੂੰ ਕਿਉਂ ਨਹੀਂ ਕੁਝ ਕਹਿੰਦੀ ਸਾਨੂੰ ਕਹੀ ਨਹੀਂ ਰੋਟੀਆਂ ल्या ਰੋਟੀਆਂ ल्या ਉਹਨੂੰ ਕਿਉਂ ਨਹੀਂ ਕਹਿੰਦੀ ਆਹ ਤਾਂ ਸਵਾਲ ਵੀ ਸਹੀ ਬੰਦਾ ਮੁੰਡੇ ਨੂੰ ਤਾਂ ਮੈਂ ਬਹੁਤ ਕੁਝ ਸਿਖਾਤਾ ਸਿੱਖਣ ਵਾਲੇ ਤੁਸੀਂ ਰਹਿੰਦੇ ਜੀ ਨਖਾਫਣਿਆ ਮੁੰਡਾ ਦੇ ਭਾਰਾ ਉਹਦੇ ਕੋ ਤਾਂ ਇੰਨੀ ਵਗਲੇ ਚੱਲਿਆ ਨਹੀਂ ਜਾਂਦਾ ਪੌੜੀਆਂ ਆਂਦਾ ਇੱਟੇ ਡੋੜਾ ਉਹ ਦਿਉਤ ਕੋ ਉਹ ਗਾੜੀ ਗਾਂਦੀਆਂ ਸੁਣਾਉਂਦਾ ਜੀ ਦੋਸਤੋ ਇਹ ਹੀ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਬੈਠੇ ਮੈਂ ਤੇ ਆਪਣੇ ਵੀਜੀ ਨਾਲਾਂ ਕੀਤੀਆਂ ਮੈਂ ਚਲੋ ਤੁਹਾਡੇ ਨਾਲ ਸਾਂਝ ਪਾਈਏ ਔਰ ਇਹਨਾਂ ਗੱਲਾਂ ਦੇ ਵਿੱਚ ਬਹੁਤ ਸਾਰੇ ਉਹ ਵੀ ਚੀਜ਼ਾਂ ਨੇ ਜਿਹੜੀਆਂ ਸਾਡੇ ਪਰਿਵਾਰਾਂ ਦੇ ਵਿੱਚ ਸਿੱਖਣ ਵਾਲੀਆਂ ਤੇ ਉਹਨਾਂ ਚਿੱਥਣ ਵਾਲੀਆਂ ਔਰ ਇਹ ਇਹ ਮੋਹ ਆ ਪਿਆਰ ਆ ਪਰਿਵਾਰਾਂ ਚ ਜਿਹੜਾ ਇਤਰਾ ਬਣਿਆ ਰਿਹਾ ਵੀ ਮੇਰੇ ਖਿਆਲੋਂ ਸਾਰੇ ਨੂੰ ਸਤਿ ਸ੍ਰੀ ਅਕਾਲ